ਯੂਕਰੇਨ ਐਂਡ ਰਸ਼ੀਆ ਦੇ ਵਿੱਚ ਵਾਰ ਚੱਲ ਰਹੀ ਹੈ ਜੀ। ਇਹਦਾ ਦੋਨਾਂ ਸਾਈਡ ਦੇ ਉੱਤੇ ਬਹੁਤ ਅਸਰ ਹੈ, ਦੋਨਾਂ ਪਾਸਿਓਂ ਮੇਲ ਘਟ ਰਹੇ। ਵੈਸੇ ਤੁਹਾਨੂੰ ਓਵਰਆਲ ਦੱਸਦਾ ਕਿ ਦੁਨੀਆ ਦੇ ਵਿੱਚ ਮਰਦ ਜ਼ਿਆਦਾ ਪੈਦਾ ਹੁੰਦੇ ਨੇ, ਔਰਤਾਂ ਘੱਟ ਪੈਦਾ ਹੁੰਦੀਆਂ ਪਹਿਲਾਂ ਤੋਂ, ਔਰ ਇਸੇ ਕਰਕੇ ਸ਼ਾਇਦ ਕੁਦਰਤ ਨੇ ਕੋਈ ਕਰਿਸ਼ਮਾ ਚਲਾਇਆ ਹੈ ਕਿ ਜਿਹੜੀਆਂ ਲੜਾਈਆਂ ਹੁੰਦੀਆਂ ਰਹਿੰਦੀਆਂ ਨੇ ਔਰ ਲੜਾਈਆਂ ਦੇ ਵਿੱਚ ਮੌਤ ਮਰਦਾਂ ਦੀ ਹੁੰਦੀ ਹੈ, ਫਿਰ ਉਹ ਬਰਾਬਰ ਹੋ ਜਾਂਦੀ ਹੈ ਗੱਲ, ਫਿਰ ਕੁਛ ਇਸ ਤਰ੍ਹਾਂ ਦੀ ਗੱਲ ਹੈਗੀ ਹੈ। ਤੁਸੀਂ ਨੋਟ ਕਰਕੇ ਦੇਖ ਲਿਓ, ਪਿੱਛੇ ਤੋਂ ਕਈ ਸਦੀਆਂ ਪਿੱਛੇ ਚਲੇ ਜਾਇਓ, 1000 ਸਾਲ ਪਿੱਛੇ ਚਲੇ ਜਾਇਓ, ਹਮੇਸ਼ਾ ਔਰਤਾਂ ਘੱਟ ਹੋਣਗੀਆਂ, ਮਰਦ ਵੱਧ ਹੋਣਗੇ। ਲੜਾਈਆਂ ਦੇ ਵਿੱਚ ਮਰਦ ਵੱਧ ਮਰ ਜਾਂਦੇ ਆ ਤੇ ਫਿਰ ਉਹ ਕੁਛ ਇਸ ਤਰ੍ਹਾਂ ਦੀ ਗੱਲ ਹੈਗੀ ਆ। ਦੋਨਾਂ ਸਾਈਡਾਂ ਦੇ ਉੱਤੇ, ਰਸ਼ੀਆ ਤੇ ਯੂਕਰੇਨ ਵਾਲੇ ਪਾਸੇ, ਉਹਨਾਂ ਕੋਲੇ ਲੜਾਕਿਆਂ ਦੀ ਗਿਣਤੀ ਘੱਟ ਹੈ। ਯੂਕਰੇਨ ਦੇ ਵਿੱਚੋਂ ਡਰ ਕੇ ਲੋਕ ਭੱਜੀ ਜਾ ਰਹੇ ਆ। ਸਾਡੇ ਕੈਨੇਡਾ 'ਚ ਬਥੇਰੇ ਬੈਠੇ ਹੈਗੇ ਤੇ ਜਵਾਨ ਬੰਦੇ ਬਹੁਤ ਬੈਠੇ ਨੇ ਜਿਨ੍ਹਾਂ ਨੂੰ ਕਿ ਉੱਥੇ ਹੋਣਾ ਚਾਹੀਦਾ, ਆਪਦੇ ਦੇਸ਼ ਨੂੰ ਬਚਾਓ। ਰਸ਼ੀਆ ਦੇ ਵਿੱਚੋਂ ਜਵਾਨ ਲੋਕ ਭੱਜ ਰਹੇ ਨੇ, ਨਿਕਲ ਰਹੇ ਨੇ, ਉਹ ਲੜਨਾ ਨਹੀਂ ਚਾਹੁੰਦੇ। ਮੈਂ ਕੁਛ ਹਫ਼ਤੇ ਪਹਿਲਾਂ ਗੱਲ ਕੀਤੀ ਸੀ ਕਿ ਜਿਹੜੇ ਰਸ਼ੀਅਨ ਏਜੰਟਸ ਨੇ, ਉਹ ਉਹਨਾਂ ਥਾਵਾਂ ਤੇ ਛਾਪੇ ਮਾਰਦੇ ਨੇ ਜਿੱਥੇ ਕਿ ਮਰਦ ਇਕੱਠੇ ਹੁੰਦੇ ਨੇ, ਕਿਸੇ ਕਲੱਬ 'ਚ ਬੈਠੇ ਨੇ।